ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਚਿਕਨ ਬਿਰਆਨੀ ਬਣਾਉਂਦੇ ਹਾਂ। ਆਪਾਂ ਵੇਖਦੇ ਹਾਂ ਆਪਾਂ ਨੂੰ ਇਹਦੇ ਲਈ ਕੀ ਕੁਝ ਚਾਹੀਦਾ। ਤੇ ਆਪਾਂ ਜਿਹੜਾ ਚਿਕਨ ਸੀ ਇਹ ਇੱਕ ਕਿਲੋ ਲਿਆ, ਬੋਨਲੈਸ ਚਿਕਨ ਆਪਣੇ ਕੋਲੇ। ਤੇ ਆਪਾਂ ਇਹਦੇ ਲਈ ਜਿਹੜੇ ਮਸਾਲੇ ਲਏ ਆ ਉਹ ਆ ਤਾਂ ਆਪਾਂ ਸੁੱਕੇ ਮਸਾਲੇ ਲਏ ਆ। ਇਹਨਾਂ ਨੂੰ ਕੁਛ ਤਾਂ ਆਪਾਂ ਚੌਲਾਂ ਦੇ ਵਿੱਚ ਬੋਇਲ ਕਰਾਂਗੇ ਤੇ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਇਹ ਪਾਉਣੇ ਆ। ਤੇ ਆਪਾਂ ਜੀਰਾ ਲੈ ਲਿਆ, ਕਰੀ ਪਾਊਡਰ, ਇਹ ਜਿਹੜਾ ਲੈਮਨ ਆ ਇਹ ਆਪਾਂ ਇਹਦੇ ਚਿਕਨ ਦੇ ਵਿੱਚ ਕੁੱਕ ਕਰਾਂਗੇ। ਇਹ ਆਪਣੇ ਕੋਲੇ ਬਿਰਆਨੀ ਵਾਲਾ ਮਸਾਲਾ ਏ। ਤੇ ਆਪਾਂ ਗ੍ਰੀਨ ਚਿੱਲੀ ਲਈ ਆ, ਇਹ ਦੋ ਆਪਾਂ ਲਏ ਆ ਗੰਢੇ, ਇਹਨਾਂ ਨੂੰ ਆਪਾਂ ਚੌਪ ਕਰ ਲਿਆ ਤੇ ਦੋ ਹੀ ਟਮਾਟਰ ਆ ਜਿਨ੍ਹਾਂ ਨੂੰ ਆਪਾਂ ਪੀਸ ਕੇ ਚੰਗੀ ਤਰ੍ਹਾਂ ਰੱਖ ਲਿਆ। ਤੇ ਆਪਣੇ ਕੋਲੇ ਅਦਰਕ ਤੇ ਲਸਣ ਦੀ ਪੇਸਟ ਆ, ਕੁਛ ਥੋੜ੍ਹੇ ਜਿਹੇ ਵਿੱਚ ਚੌਪ ਜੇ ਕਰ ਲਏ। ਇਹ ਆਪਣੇ ਕੋਲੇ ਹਲਦੀ ਹੋ ਗਈ ਤੇ ਆਪਣੇ ਕੋਲੇ ਦੋ ਚਮਚ ਲੂਣ ਦੇ ਹੋ ਗਏ ਤੇ ਆਪਾਂ ਮੇਥੀ ਲਈ ਆ। ਹੁਣ ਆਪਾਂ ਇੱਧਰ ਕੜਾਹੀ ਦੇ ਵਿੱਚ ਪਾਣੀ ਖੁੱਲ੍ਹਾ ਪਾ ਕੇ ਧਰ ਲਿਆ। ਜਿਵੇਂ ਚੌਲ ਜੇ ਆਪਾਂ ਨੋਰਮਲੀ ਬਣਾਉਂਦੇ ਆ ਤਾਂ ਜੇ ਇੱਕ ਕਿਲੋ ਇੱਕ ਗਲਾਸ ਆਪਣੇ ਕੋਲੇ ਚੌਲਾਂ ਦਾ ਤਾਂ ਆਪਾਂ ਦੋ ਗਲਾਸ ਪਾਣੀ ਦੇ ਪਾਉਂਦੇ ਆ, ਪਰ ਆਪਾਂ ਇਹ ਚੌਲ ਬੋਇਲ ਕਰਨੇ ਕਰਕੇ ਆਪਾਂ ਖੁੱਲ੍ਹਾ ਪਾਣੀ ਲਿਆ, ਮੈਂ ਰਿੱਝਣ ਵਾਸਤੇ ਧਰਤਾ ਸੀਗਾ। ਚੌਲ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਏ ਆ ਤੇ ਇਹਨਾਂ ਨੂੰ ਮੈਂ ਵਾਸ਼ ਕਰਕੇ ਰੱਖਿਆ। ਹੁਣ ਜਿਹੜੇ ਆਪਣੇ ਸੁੱਕੇ ਮਸਾਲੇ ਆ ਇਹਨਾਂ ਦੇ ਵਿੱਚੋਂ ਆਪਾਂ ਜਿਹੜਾ ਹੈਗਾ ਆਪਣਾ ਕਰੀ ਪੱਤਾ ਇਹਨੂੰ ਵਿੱਚ ਪਾ ਦੇਣਾ ਤੇ ਆਪਾਂ ਕਾਲੀਆਂ ਮਿਰਚਾਂ ਜਿਹੜੀਆਂ ਇਹ ਵੀ ਦੋ ਚਾਰ ਵਿੱਚ ਪਾ ਦੇਣੀਆਂ ਨੇ ਤੇ ਇੱਕ ਆਪਾਂ ਦਾਲਚੀਨੀ ਦਾ ਟੁਕੜਾ ਪਾ ਦੇਣਾ ਤੇ ਇੱਕ ਵੱਡੀ ਇਲਾਇਚੀ ਆ ਜਿਹੜੀ ਉਹ ਮੈਂ ਕੁੱਟ ਜੇ ਦਿੱਤੀ, ਇੱਕ ਇਹ ਵਿੱਚ ਪਾ ਦੇਣੀ ਆ। ਇਹਦੇ ਨਾਲ ਥੋੜ੍ਹਾ ਜਿਹਾ ਟੇਸਟ ਵਧੀਆ ਆਉਂਦਾ। ਤੇ ਹੁਣ ਆਪਾਂ ਜਿਹੜੇ ਚੌਲ ਆ ਇਹਨਾਂ ਨੂੰ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਇਹਦੇ ਵਿੱਚ ਪਾ ਕੇ। ਆਪਾਂ ਚੌਲ ਪਾਤੇ ਆ, ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਜਾਂ ਦੋ ਚਮਚ ਘਿਓ ਦੇ ਪਾ ਲੈਣੇ ਆ। ਆਪਾਂ ਤੜਕੇ 'ਚ ਪਾਉਣਾ ਕਰਕੇ ਮੈਂ ਇੱਕ ਚਮਚ ਹੀ ਘਿਓ ਦਾ ਪਾਉਂਗੀ, ਇਹ ਦੇਸੀ ਘਿਓ ਪਾਉਣ ਲੱਗੀ ਆ ਮੈਂ ਇਹਦੇ ਵਿੱਚ। ਇਹਦੇ ਨਾਲ ਫਿਰ ਚੌਲ ਆ ਜਿਹੜੇ ਉਹ ਕੱਲੇ ਕੱਲੇ ਰਹਿੰਦੇ ਆ, ਜ਼ਿਆਦਾ ਇਕੱਠੇ ਜਿਹੇ ਨਹੀਂ ਹੁੰਦੇ ਗੇ। ਆਹ ਆਪਾਂ ਇੱਕ ਚਮਚ ਪਾਤਾ ਘਿਓ ਦਾ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਹੀ ਲੂਣ ਦਾ ਪਾ ਦੇਣਾ। ਅੱਧਾ ਕੱਪ ਰੱਖ ਲਿਆ, ਇਹ ਆਪਾਂ ਦੂਜਾ ਜਿਹੜਾ ਚਿਕਨ ਕੁੱਕ ਕਰਾਂਗੇ ਉਹਦੇ ਵਿੱਚ ਪਾਵਾਂਗੇ। ਇਹ ਹੁਣ ਆਪਾਂ ਢੱਕ ਕੇ ਰੱਖ ਦਿੰਨੇ ਆ, ਇਹਨੂੰ ਆਪਾਂ ਬੋਇਲ ਹੋਣ ਤੱਕ ਵੇਟ ਕਰਦੇ ਆ ਇਹਦੀ। ਦੂਜੇ ਪਾਸੇ ਆਪਾਂ ਕੜਾਹੀ ਰੱਖੀ ਆ, ਉਹਦੇ ਵਿੱਚ ਮੈਂ ਘਿਓ ਪਾ ਲਿਆ ਤੇ ਹੁਣ ਆਪਾਂ ਤੜਕਾ ਬਣਾਉਂਦੇ ਆ। ਆਪਾਂ ਜੀਰਾ ਭੁੰਨ ਲੈਣਾ ਚੰਗੀ ਤਰ੍ਹਾਂ। ਜੀਰਾ ਤੇ ਮੈਂ ਕਾਲੀਆਂ ਮਿਰਚਾਂ ਪਾਈਆਂ ਨੇ। ਜਿਹੜੇ ਆਪਣੇ ਕੋਲੇ ਖੜੇ ਮਸਾਲੇ ਆ ਇਹ ਆਪਾਂ ਸਾਰੇ ਪਾ ਦੇਣੇ ਆ ਇਹਦੇ ਵਿੱਚ। ਲਓ ਜੀ, ਇਹ ਆਪਣਾ ਹੁਣ ਚੰਗੀ ਤਰ੍ਹਾਂ ਦੇਖੋ ਬਰਾਊਨ ਜਿਹਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਦੀ ਜਿਹੜੀ ਪੇਸਟ ਬਣਾਈ ਆ ਆਪਾਂ ਉਹਨੂੰ ਕੁੱਕ ਕਰਨਾ। ਇਹਨੂੰ ਪਾ ਕੇ ਚੰਗੀ ਤਰ੍ਹਾਂ ਬਰਾਊਨ ਜਿਹਾ ਕਰ ਲਈਏ। ਫਿਰ ਉਹ ਤੋਂ ਬਾਅਦ ਆਪਾਂ ਗੰਢੇ ਤੇ ਜਿਹੜੇ ਟਮਾਟਰ ਹੈਗੇ ਆ ਉਹ ਆਪਾਂ ਬਾਅਦ ਚ ਪਾਵਾਂਗੇ। ਲਓ ਜੀ, ਅਦਰਕ ਤੇ ਲਸਣ ਆ ਜਿਹੜਾ ਇਹ ਹੁਣ ਆਪਣਾ ਬਰਾਊਨ ਜਿਹਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਦੋ ਗੰਢੇ ਚੌਪ ਕੀਤੇ ਸੀਗੇ ਇਹਨਾਂ ਨੂੰ ਵਿੱਚ ਪਾ ਦੇਣਾ।
ਤੇ ਨਾਲ ਹੀ ਆਪਾਂ ਟਮਾਟਰ ਆ ਜਿਹੜਾ ਪੀਸ ਕੇ ਰੱਖਿਆ ਚੰਗੀ ਤਰ੍ਹਾਂ, ਉਹ ਪਾ ਲੈਣਾ ਤੇ ਹਰੀ ਮਿਰਚ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਆ ਉਹ ਪਾ ਦੇਣਾ। ਇਹ ਆਪਣਾ ਕਰੀ ਪਾਊਡਰ ਆ, ਇਹਨੂੰ ਪਾ ਦੇਣਾ, ਇਹਦੇ ਨਾਲ ਕਲਰ ਸੋਹਣਾ ਆਉਂਦਾ। ਇਹ ਆਪਾਂ ਜਿਹੜਾ ਬਿਰਿਆਨੀ ਵਾਸਤੇ ਮਸਾਲਾ ਲਿਆ ਸੀਗਾ, ਇਹ ਬਿਰਿਆਨੀ ਮਸਾਲਾ ਹੀ ਹੈ ਸਪੈਸ਼ਲ। ਤੇ ਜਿਹੜਾ ਆਪਾਂ ਹਾਫ ਲੂਣ ਰੱਖ ਲਿਆ ਸੀ ਉਹ ਪਾ ਦਿੰਨੇ ਆ। ਮੇਥੀ ਆ ਆਪਣੇ ਕੋਲੇ, ਇਹਨੂੰ ਵਿੱਚ ਪਾ ਦੇਣਾ ਤੇ ਹਲਦੀ ਆ ਤੇ ਨਾਲ ਹੀ ਆਪਾਂ ਲੈਮਨ ਜੂਸ ਆ, ਇਹ ਪਾਉਣਾ ਵਿੱਚ। ਇਹ ਬਹੁਤ ਸੌਖੇ ਤਰੀਕੇ ਨਾਲ ਮੈਂ ਬਣਾ ਕੇ ਤੁਹਾਨੂੰ ਦਿਖਾਉਂਦੀ ਆ, ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੀ ਆ ਤੇ ਬਹੁਤ ਜਲਦੀ ਬਣਦੀ ਆ। ਫਿਰ ਕਿਸੇ ਦਿਨ ਤੁਹਾਨੂੰ ਹੋਰ ਇੱਕ ਤਰੀਕਾ ਉਸ ਤਰੀਕੇ ਨਾਲ ਮੈਂ ਤੁਹਾਨੂੰ ਦੱਸੂਗੀ ਉਵੇਂ ਕਿਵੇਂ ਬਣਾ ਸਕਦੇ ਆ। ਇਹ ਥੋੜ੍ਹੀ ਜਿਹੀ ਜਲਦੀ ਬਣਦੀ ਕਰਕੇ ਮੈਂ ਕਿਹਾ ਅੱਜ ਮੈਂ ਤੁਹਾਡੇ ਨਾਲ ਇਹ ਤਰੀਕਾ ਸ਼ੇਅਰ ਕਰਦੀ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਫਿਰ ਆਪਾਂ ਦਹੀਂ ਪਾਉਣਾ ਇਹਦੇ ਵਿੱਚ। ਆਹ ਲਓ ਜੀ, ਆਪਣੇ ਜਿਹੜੇ ਰਾਈਸ ਆਪਾਂ ਕੁੱਕ ਕਰਨੇ ਰੱਖੇ ਸੀਗੇ, ਇਹ ਹੁਣ ਅੱਸੀ ਪਰਸੈਂਟ ਆਪਾਂ ਕੁੱਕ ਕਰ ਲਿਆ। ਇਹ ਤੋਂ ਵੱਧ ਨਹੀਂ ਕਰਨੇ ਕਿਉਂਕਿ ਆਪਾਂ ਫਿਰ ਚਿਕਨ ਦੇ ਵਿੱਚ ਮਿਕਸ ਕਰਨੇ ਆ। ਤੇ ਹੁਣ ਆਪਾਂ ਇਹਨਾਂ ਨੂੰ ਗੈਸ ਨੂੰ ਬੰਦ ਕਰ ਦਿੰਦੇ ਆ ਤੇ ਇਹਨੂੰ ਢੱਕ ਕੇ ਰੱਖ ਦਿੰਦੇ ਆ, ਫਿਰ ਇਹਨੂੰ ਆਪਾਂ ਪੁਣ ਲਾਂਗੇ। ਤੇ ਉੱਧਰ ਆਪਣਾ ਜਿਹੜਾ ਹੈਗਾ ਤੜਕਾ ਉਹ ਵੀ ਪੂਰਾ ਰੈਡੀ ਆ। ਹੁਣ ਆਪਾਂ ਇਹਦੇ ਵਿੱਚ ਦਹੀਂ ਪਾ ਕੇ ਕੁੱਕ ਕਰਨਾ ਵਾ। ਆਪਾਂ ਦਹੀਂ ਪਾਉਣਾ ਤੇ ਚੰਗੀ ਤਰ੍ਹਾਂ ਇਹਨੂੰ ਹਿਲਾ ਲੈਣਾ, ਨਹੀਂ ਫਿਰ ਨਾ ਇਹ ਫਟ ਜੇ ਜਾਂਦਾ ਵਿੱਚ ਪਾਇਆ ਵਾ ਤੜਕੇ। ਇਹਨੂੰ ਨਾਲ ਦੀ ਨਾਲ ਐਂ ਚੰਗੀ ਤਰ੍ਹਾਂ ਹਿਲਾ ਲਓ, ਇਹ ਫਿਰ ਚਿਕਨ ਦੇ ਵਿੱਚ ਰਸ ਜਾਂਦਾ ਵਾ ਚੰਗੀ ਤਰ੍ਹਾਂ ਮਸਾਲਾ, ਜੇ ਆਪਾਂ ਦਹੀਂ ਪਾ ਲੈਂਦੇ ਆ ਤਾਂ। ਚੰਗੀ ਤਰ੍ਹਾਂ ਇੱਦਾਂ ਹਿਲਾ ਲਓ ਤੇ ਇਹਨੂੰ ਥੋੜ੍ਹਾ ਜਿਹਾ ਚਿਰ ਕੁੱਕ ਹੋ ਲੈਣ ਦੇਈਏ, ਫਿਰ ਇਹਨੇ ਕੁਛ ਤਾਂ ਪਾਣੀ ਆਪ ਹੀ ਦਹੀਂ ਨੇ ਹੀ ਛੱਡ ਜਾਣਾ ਵਾ। ਫਿਰ ਕੁਛ ਆਪਾਂ ਜਦੋਂ ਚਿਕਨ ਪਾਤਾ ਤੇ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਕੁੱਕ ਹੋ ਜੂਗਾ। ਲਓ ਜੀ, ਦਹੀਂ ਆ ਜਿਹੜਾ ਉਹ ਚੰਗੀ ਤਰ੍ਹਾਂ ਹੁਣ ਆਪਣਾ ਕੁੱਕ ਹੋ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਚਿਕਨ ਆ ਉਹਨੂੰ ਪਾ ਕੇ ਚੰਗੀ ਤਰ੍ਹਾਂ ਕੁੱਕ ਕਰ ਲੈਣਾ ਵਾ। ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਤੇ ਫਿਰ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ, ਹੌਲੀ ਹੌਲੀ ਇਹ ਬਣ ਜੂਗਾ। ਆਪਾਂ ਹਜੇ ਜਿਹੜੇ ਚੌਲ ਆ ਉਹ ਠਹਿਰ ਕੇ ਪਾਉਣੇ ਆ ਕਿਉਂਕਿ ਉਹ ਤਾਂ ਅੱਸੀ ਪਰਸੈਂਟ ਆਪਣੇ ਕੁੱਕ ਹੋਏ ਵੀ, ਆਪਾਂ ਚਿਕਨ ਕੁੱਕ ਕਰਨਾ, ਇਸ ਕਰਕੇ ਆਪਾਂ ਉਹਨਾਂ ਨੂੰ ਠਹਿਰ ਕੇ ਪਾਵਾਂਗੇ। ਤੁਸੀਂ ਜਿਹੜੀ ਸਾਡੀ ਵੀਡੀਓ ਆ ਇਹਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ, ਉਹਦੇ ਤੇ ਵੀ ਸਾਡੀ ਵੀਡੀਓ ਆਉਂਦੀ ਆ। ਲਓ ਹੁਣ ਆਪਾਂ ਢੱਕ ਕੇ ਰੱਖ ਦਿੰਨੇ ਆ, ਫਿਰ ਤੁਹਾਨੂੰ ਦਿਖਾਉਂਦੇ ਇਹ ਕਿਵੇਂ ਕੁੱਕ ਹੋ ਕੇ ਇਹਦਾ ਕਲਰ ਕਿੱਦਾਂ ਦਾ ਬਣਦਾ।
ਲਓ ਜੀ, ਵੇਖੋ ਆਪਣੇ ਚਿਕਨ ਦਾ ਕਲਰ ਬਹੁਤ ਸੋਹਣਾ ਆ ਗਿਆ, ਬਿਲਕੁਲ ਇਹ ਰੈਡੀ ਆ। ਹੁਣ ਆਪਾਂ ਜਿਹੜੇ ਚੌਲ ਸੀਗੇ ਇਹ ਆਪਾਂ ਪੁਣ ਕੇ ਰੱਖ ਲਏ ਸੀਗੇ, ਹੁਣ ਆਪਾਂ ਚੱਕ ਕੇ ਇੱਧਰ ਪਾ ਦਿੰਨੇ ਆ। ਤੇ ਬਹੁਤ ਸੋਹਣੇ ਚੌਲ ਬਣੇ ਆ, ਕੱਲੇ ਕੱਲੇ ਆ। ਇਹਨਾਂ ਨੂੰ ਆਪਾਂ ਫੁੱਲਦਾਂ ਵਿੱਚ ਸਾਰਿਆਂ ਨੂੰ ਪਾ ਦੇਣਾ ਵਾ। ਫਿਰ ਇਹਨੂੰ ਬਸ ਢੱਕ ਕੇ ਰੱਖ ਦੇਣਾ, ਕਿਉਂਕਿ ਇਹ ਫਿਰ ਹੁਣ ਜਿਹੜੇ ਥੋੜ੍ਹੇ ਜਿਹੇ ਬਣਨ ਵਾਲੇ ਆ ਉਹ ਸਟੀਮ ਨਾਲ ਹੀ ਬਣ ਜਾਣੀ ਆ। ਆਪਾਂ ਇੱਦਾਂ ਹੁਣ ਇਹਨਾਂ ਨੂੰ ਢੱਕ ਕੇ ਰੱਖ ਦੇਣਾ, ਇਹ ਸਟੀਮ ਨਾਲ ਹੀ ਬਣ ਜਾਣੀ ਆ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦੇਣਾ। ਲਓ ਜੀ, ਚੌਲ ਆਪਣੇ ਬਿਲਕੁਲ ਰੈਡੀ ਆ। ਹੁਣ ਆਪਾਂ ਇਹਨਾਂ ਨੂੰ ਹਿਲਾ ਕੇ ਸਰਵ ਕਰ ਸਕਦੇ ਆ। ਦੇਖੋ ਤੁਸੀਂ, ਬਿਲਕੁਲ ਵਧੀਆ ਬਣੇ ਆ, ਚਿਕਨ ਵੀ ਬਿਲਕੁਲ ਮਿਕਸ ਹੋ ਗਿਆ ਇਹਦੇ ਵਿੱਚ। ਤੇ ਹੁਣ ਜਿਵੇਂ ਜਿਵੇਂ ਤੁਸੀਂ ਪਾਉਣੇ ਆ ਉਵੇਂ ਉਵੇਂ ਹੀ ਤੁਸੀਂ ਹਿਲਾ ਕੇ ਪਾ ਸਕਦੇ ਆ, ਇਹ ਨਹੀਂ ਵੀ ਸਾਰੇ ਹੀ ਤੁਸੀਂ ਵੀ ਹਿਲਾ ਕੇ ਰੱਖੋ, ਠੀਕ। ਲਓ ਜੀ, ਆਪਣੀ ਚਿਕਨ ਬਿਰਆਨੀ ਰੈਡੀ ਹੋ ਗਈ ਆ, ਆਪਾਂ ਭਾਂਡੇ ਦੇ ਵਿੱਚ ਕੱਢ ਲਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਇਹ ਬਹੁਤ ਸੌਖਾ ਤਰੀਕਾ ਤੇ ਬਹੁਤ ਜਲਦੀ ਬਣ ਜਾਂਦੀ ਆ। ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਨਾਲ। Thank you so much.